ਆਪਾਂ ਨੂੰ ਸਰਦਾਰ ਸਾਹਿਬ ਮਿਲੇ ਆ ਜੀ ਇੱਥੇ ਤੇ ਇਸ ਸਟਾਲ ਤੋਂ ਇਹਨਾਂ ਨੇ ਸਮਾਨ ਖਰੀਦਿਆ। ਆਪਾਂ ਉਹਨਾਂ ਨੂੰ ਪੁੱਛਦੇ ਆਂਗੇ। ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਦੱਸੋ ਜੀ ਪਹਿਲਾਂ।
ਸਰਦਾਰ ਗੁਰਜੀਤ ਸਿੰਘ ਜੀ, ਪ੍ਰਧਾਨ, ਪਿੰਡ ਚੰਨੂ।
ਪਿੰਡ?
ਚੰਨੂ।
ਚੰਨੂ ਜੀ।
ਬਾਦਲ ਕੋਲੇ।
ਬਾਦਲ ਕੋਲੇ। ਇਸ ਜਿਹੜੀ ਸਟਾਲ ਆਈ, ਇਹ ਤੋਂ ਤੁਸੀਂ ਕੀ ਕੀ ਸਮਾਨ ਖਰੀਦਿਆ ਜੀ?
ਇਹਨਾਂ ਤੋਂ ਮੈਂ ਦੂਜੀ ਵਾਰ ਖਰੀਦਿਆ। ਇੱਕ ਤਾਂ ਤੇਲ ਪੀਲੀ ਸਰੋਂ ਦਾ ਖਰੀਦਿਆ ਜੀ।
ਅੱਛਾ ਜੀ।
ਤੇ ਇੱਕ ਦੂਜਾ ਤੇਲ ਖਰੀਦਿਆ ਕਾਲੀ ਸਰੋਂ ਦਾ।
ਅੱਛਾ ਜੀ। ਆਹ ਵਾਲਾ ਵੀ ਤੁਸੀਂ ਖਰੀਦਿਆ?
ਹਾਂਜੀ।
ਅੱਛਾ ਜੀ।
ਇੱਕ ਦੋ ਬਦਾਮ ਦਾ ਤੇਲ, ਅਲਸੀ ਦਾ ਤੇਲ।
ਅੱਛਾ ਜੀ।
ਔਰ ਚੀਜ਼ਾਂ ਖਰੀਦੀਆਂ ਜੀ।
ਆਹ ਚੀਜ਼ਾਂ ਇਹਨਾਂ ਤੋਂ ਖਰੀਦੀਆਂ ਹੋਈਆਂ?
ਬੰਦੇ ਚੰਗੇ ਆ।
ਤੇ ਤੁਸੀਂ ਤੇ ਕਹਿ ਰਹੇ ਹੋ ਦੂਸਰੀ ਵਾਰ ਖਰੀਦਿਆ ਜੀ?
ਹਾਂਜੀ।
ਹਾਂਜੀ, ਪਹਿਲਾਂ ਕਦੋਂ ਖਰੀਦਿਆ ਜਾਂਦਾ ਅੱਜ?
ਆ ਮੇਲੇ ਤੇ ਖਰੀਦੀ ਤੇ।
ਅੱਛਾ ਜੀ। ਤੇ ਉਹ ਵਰਤ ਕੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਡਾ, ਜਿਹੜਾ ਮੰਨ ਲਓ ਤਜਰਬਾ ਕਿਵੇਂ ਰਿਹਾ ਜੀ?
ਠੀਕ ਰਿਹਾ ਜੀ।
ਅੱਛਾ ਜੀ, ਤਾਂ ਕਰਕੇ ਦੁਬਾਰਾ ਇਹਨਾਂ ਕੋਲੇ ਪਹੁੰਚੇ ਤੁਸੀਂ?
ਹਾਂਜੀ, ਹਾਂਜੀ।
ਲਓ ਜੀ, ਮੌਕੇ ਤੇ ਆਪਾਂ ਨੂੰ ਜਿਨ੍ਹਾਂ ਨੇ ਸਮਾਨ ਖਰੀਦਿਆ, ਉਹਨਾਂ ਦਾ ਤਜਰਬਾ ਵੀ ਆਪਾਂ ਨੂੰ ਮਿਲ ਗਿਆ ਸ਼ੇਅਰ ਕਰਨ ਨੂੰ। ਤੇ ਇਸ ਤਰ੍ਹਾਂ ਨਾਲ ਪ੍ਰੋਡਕਟ ਦੇ ਬਾਰੇ ਪਤਾ ਲੱਗਦਾ ਰਹਿੰਦਾ ਹੈਗਾ ਵੀ ਇਕੱਲੀ ਵੀਡੀਓ ਨਹੀਂ ਹੈਗੀ, ਮੰਨ ਲਓ ਵੀ ਲੋਕ ਖਰੀਦਦੇ ਵੀ ਆ।
ਪੈਸੇ ਵੀ ਜਾਇਜ਼ ਹੈ।
ਪੈਸੇ ਵੀ ਜਾਇਜ਼ ਹੈ। ਲਾਈਵ ਐਗਜ਼ਾਮਪਲ ਦੱਸਿਆ ਜੀ ਪ੍ਰਧਾਨ ਸਾਹਿਬ ਨੇ, ਪਿੰਡ ਚੰਨੂ ਇਹਨਾਂ ਦਾ। ਤੇ ਜੇਕਰ ਤੁਸੀਂ ਵੀ ਕੋਈ ਇਹਨਾਂ ਤੋਂ ਪ੍ਰੋਡਕਟ ਮੰਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਹਾਂਜੀ।
100% ਪਿਓਰ, ਵਿਦਆਊਟ ਕੈਮੀਕਲ। ਲੋਕੀ ਇਹਨੂੰ ਪੀਣ ਵਾਸਤੇ ਯੂਜ਼ ਕਰਦੇ ਆ ਦੁੱਧ 'ਚ ਪਾ ਕੇ।
ਦੀ ਪੈਕਿੰਗ?
ਆ 760 ਰੁਪਏ ਲੀਟਰ ਪੈਂਦਾ ਹੈ ਸਰ।
ਅੱਛਾ ਜੀ।
ਠੀਕ ਹੈ, ਤੁਸੀਂ ਵਿਜ਼ਿਟ ਕਰੋ ਸਾਡੇ ਕੋਲ।
ਰਾਜਾਂ ਵਾਲੀ, ਰਾਜਾਂ ਵਾਲੀ।
ਹਾਂ, ਵਿਜ਼ਿਟ ਕਰੋਗੇ ਤੁਹਾਨੂੰ ਪਤਾ ਲੱਗ ਜੂ ਵੀ ਹਾਂ, ਵਾਕਈ ਚੀਜ਼ ਹੈ। ਹਰੇਕ ਚੀਜ਼ ਵਿਜ਼ਿਟ ਕਰਨ ਤੋਂ ਬਾਅਦ ਆ ਚਿਬੜਾਂ ਦਾ ਪਾਊਡਰ ਹੈ ਜੀ।
ਅੱਛਾ ਜੀ।
ਜਿਹੜਾ ਯੂਨੀਕ ਹੈ, ਮਿਲਦਾ ਨਹੀਂ, ਪੂਰੇ ਮੇਲੇ 'ਚ ਘੁੰਮ ਲਓ ਜੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਹਾਂ ਜੀ ਬਠਿੰਡਾ ਕਿਸਾਨ ਮੇਲੇ ਤੇ, ਤੇ ਇੱਥੇ ਇੱਕ ਔਰਗੈਨਿਕ ਸਮਾਨ ਦੀ ਸਟਾਲ ਲੱਗੀ ਹੋਈ ਹੈ। ਤੇ ਕਿੱਥੋਂ ਦੇ ਹੈਗੇ ਨੇ ਉਹ ਜਿਹੜੇ ਨੌਜਵਾਨ ਨੇ ਤੇ ਕਿਹੜੇ ਕਿਹੜੇ ਪ੍ਰੋਡਕਟ ਉਹਨਾਂ ਕੋਲ ਹੈਗੇ ਨੇ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਕੀ ਹਾਲ ਚਾਲ ਹੈ ਜੀ?
ਪਹਿਲੇ ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਦਿਨੇਸ਼ ਕੁਮਾਰ ਹੈ।
ਹਾਂਜੀ, ਤੇ ਫਰਮ ਦਾ ਨਾਮ?
ਏਪੀਓ ਰਾਜਨਵਾਲੀ, ਤਹਿਸੀਲ ਅਬੋਹਰ ਤੇ ਡਿਸਟ੍ਰਿਕਟ ਫਾਜ਼ਿਲਕਾ ਪੈਂਦਾ ਹੈ।
ਅੱਛਾ ਜੀ।
ਸਾਡੀ ਫਰਮ ਹੈ Renvik Farm ਦੇ ਨਾਮ ਤੋਂ।
ਹਾਂਜੀ।
ਠੀਕ ਹੈ, ਤੇ ਅੱਜ ਬਠਿੰਡੇ ਮੇਲੇ 'ਚ ਅਸੀਂ ਜਿਹੜੇ ਮਾਲ ਡਿਸਪਲੇ ਕੀਤਾ ਹੈ, ਉਹਦੇ 'ਚ ਰੈਨਵਿਕ ਤੇ ਵਿਲਟਨ ਦੋਵੇਂ ਬ੍ਰਾਂਡ ਸਾਡੇ ਹੀ ਹੈ।
ਹਾਂਜੀ। ਅੱਛਾ ਜੀ।
ਠੀਕ ਹੈ, ਇਹਦੇ ਤੇ ਬਕਾਇਦਾ ਲਿਖਿਆ ਹੁੰਦਾ ਹੈ ਜਿਹੜਾ ਵਿਲਟਨ ਹੈ ਬਈ ਇਹ Renvik Farm product.
ਅੱਛਾ ਜੀ।
ਜਿਹੜਾ ਪ੍ਰੋਡਕਟ ਆ ਰੈਨਵਿਕ ਦਾ ਹੀ ਹੈ।
ਅੱਛਾ ਜੀ।
ਠੀਕ ਹੈ, ਕਈ ਵਾਰੀ ਲੋਕੀ ਕਹਿ ਦਿੰਦੇ ਯਾਰ ਵਿਲਟਨ ਹੈ, ਤੁਸੀਂ ਰੈਨਵਿਕ ਤੇ ਕੰਮ ਕਰ ਰਹੇ ਹੋ, ਤਾਂ ਬ੍ਰਾਂਡ ਸਾਡਾ ਹੀ ਹੈ। ਠੀਕ ਹੈ, ਤੇ ਜਿਹੜੇ ਵੀ ਪ੍ਰੋਡਕਟ ਅਸੀਂ ਲਾਏ ਆ ਉਹ ਦੇਸੀ ਤੇ ਆਰਗੈਨਿਕ ਹੈ।
ਜਿੰਨੇ ਵੀ ਅਸੀਂ ਪ੍ਰੋਡਕਟ ਲਾਏ ਆ ਜਿਹੜੇ, ਜਿਵੇਂ ਤੇਲ ਨੂੰ ਲੈ ਲਈਏ ਆਪਾਂ, ਤਾਂ ਤੇਲ ਜਿਹੜਾ ਉਹ ਸਾਡਾ ਮੰਨ ਲਓ ਕੋਲੂ ਨਾਲ ਤਿਆਰ ਹੋਇਆ ਹੈ।
ਹਾਂਜੀ, ਅੱਛਾ ਜੀ।
ਪਹਿਲਾਂ ਜਿਹੜਾ ਕੋਲੂ ਬਲਦਾਂ ਨਾਲ ਚੱਲਦਾ ਸੀ ਤੇ ਉਹਨੂੰ ਮੰਨ ਲਓ ਨਵੇਂ ਤੇ ਮੋਟਰ ਤੇ ਕਰਤਾ, ਪਰ ਉਹਦੇ RPM ਹੈ ਜਿਹੜੇ ਉਹ 60 RPM ਤੇ ਕੰਮ ਕਰਦਾ, ਜਿਵੇਂ ਪਹਿਲਾਂ ਬਲਦ ਚੱਲਦੇ ਸੀ। ਹਾਂ, ਕੋਲਡ ਪ੍ਰੈਸ ਕਹਿ ਦਈਏ, ਵੁੱਡ ਮੇਨ ਵੁੱਡ ਪ੍ਰੈਸ ਹੈ, ਠੀਕ ਹੈ।
ਠੰਡਾ ਤੇਲ ਕਹਿੰਦੇ ਜਿਹਨੂੰ। ਅੱਛਾ ਜੀ।
ਕੋਇੰਬਟੂਰ ਮਾਡਲ ਹੈ, ਉਹਦੇ 'ਚ ਪਿਓਰ ਵੁੱਡ ਲੱਗੀ ਹੋਈ ਹੈ ਬਗਈ ਦੀ।
ਹਾਂਜੀ।
ਤੇ ਆਪਣੇ ਕੋਲ ਜਿਵੇਂ ਕੋਕੋਨਟ ਆਇਲ ਹੈ, ਯੈਲੋ ਮਸਟਰਡ ਆਇਲ ਹੈ, ਸੀਸਮ ਦਾ, ਬਦਾਮ ਦਾ, ਅਰੰਡੀ।
ਨਹੀਂ, ਕਿਹੜੇ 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 ਦੱਸੋ ਦੁਬਾਰਾ ਤੋਂ। ਕੋਕੋਨਟ ਇਹ ਆ ਗਿਆ।
ਹਾਂਜੀ, ਇਹ ਕੋਕੋਨਟ ਆਇਲ ਹੈ, ਠੀਕ ਹੈ, 60 RPM ਤੇ wood press, 100% pure without chemical, ਠੀਕ ਹੈ।
ਹਾਂਜੀ।
ਉਹ ਤੋਂ ਬਾਅਦ ਤੁਸੀਂ ਬਦਾਮ ਦਾ ਤੇ ਆਹ 760 ਰੁਪਏ ਲੀਟਰ ਪੈਂਦਾ ਹੈ ਸਰ, ਠੀਕ ਹੈ।
ਤੇ ਇਹ ਕਿੰਨੇ ਦੀ 1 ਲੀਟਰ ਦੀ ਪੈਕਿੰਗ ਹੈ? ਅੱਛਾ ਜੀ।
ਇਹਨੂੰ ਤੁਸੀਂ, ਸਾਡੀ ਵੈਬਸਾਈਟ ਬਣੀ ਹੋਈ ਹੈ, ਤੁਸੀਂ ਆਨਲਾਈਨ ਵੀ ਪਰਚੇਜ਼ ਕਰ ਸਕਦੇ ਹੋ। ਵੈਸੇ ਸਾਡਾ ਇਹ ਜਿੰਨਾ ਵੀ ਮਾਲ ਪਿਆ, ਇਹ ਆਊਟ ਆਫ ਕੰਟਰੀ ਜਾਂਦਾ ਹੈ, ਕੈਨੇਡਾ, ਆਸਟ੍ਰੇਲੀਆ, ਜਰਮਨ।
ਜੇਕਰ ਹੁਣ ਕੋਈ ਮੇਲੇ ਦੇ ਵਿੱਚ ਖਰੀਦਦਾ ਤਾਂ ਰੇਟ ਸੇਮ ਲੱਗੂਗਾ, ਘੱਟ ਲੱਗੂ?
ਹਾਂ, ਰੇਟ ਜਿਹੜਾ ਬ੍ਰਾਂਡ ਦਾ ਰੇਟ ਜਿਹੜਾ ਰੱਖਿਆ ਹੋਇਆ ਫਰਮ ਨੇ, ਉਹ ਹੀ ਰੇਟ ਲੱਗਣਾ ਹੈ ਤੁਹਾਨੂੰ ਮੇਲੇ ਤੇ।
ਅੱਛਾ ਜੀ।
ਆਹ ਨਹੀਂ ਵੀ ਮੇਲੇ ਤੇ ਆਏ ਆ ਤਾਂ ਆਪਾਂ ਤੁਹਾਨੂੰ ਵੱਧ ਲਾ ਦਈਏ ਜਾਂ ਘੱਟ ਲਾ ਦਈਏ।
ਤੇ ਹੋਰ ਇਸ ਤੋਂ ਇਲਾਵਾ ਹੋਰ ਕਿਹੜਾ ਤੇਲ ਹੈ ਜੀ?
ਫਰਮ ਇਹਦੇ ਇਲਾਵਾ ਬਦਾਮ ਦਾ ਤੇਲ ਹੈ ਜਿਵੇਂ, ਹਾਂ, ਇਹ ਬਦਾਮ ਦਾ ਤੇਲ ਹੈ ਸਰ, 100% ਪਿਓਰ ਵਿਦਆਊਟ ਕੈਮੀਕਲ।
ਅੱਛਾ ਜੀ। ਹਾਂਜੀ।
ਲੋਕੀ ਇਹਨੂੰ ਪੀਣ ਵਾਸਤੇ ਯੂਜ਼ ਕਰਦੇ ਆ ਦੁੱਧ 'ਚ ਪਾ ਕੇ,
ਇਹ ਰਿੰਡੀ ਦਾ।
ਔਰਗੈਨਿਕ ਦਾ। ਇਹ ਅਰਿੰਡੀ ਦਾ ਤੇਲ ਹੈ ਸਰ। ਇਹ ਮੰਨ ਲਓ ਖਾਣ ਲਈ ਬਹੁਤ ਘੱਟ ਮਿਲਦਾ ਆਪਾਂ ਨੂੰ, ਸਪਰੇਆਂ ਵਗੈਰਾ ਲਈ ਉਵੇਂ ਮਿਲਾਵਟ ਵਾਲਾ ਮਿਲਦਾ ਆ, ਖਾਣ ਲਈ ਹੈ ਸਪੈਸ਼ਲ, ਜਿਵੇਂ ਕਬਜ਼ ਕੂਜ਼ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਤੇ ਸਭ ਤੋਂ ਯੂਨੀਕ ਹੈ ਅਲਸੀ ਦਾ ਆਇਲ।
ਅੱਛਾ ਜੀ।
ਅਲਸੀ ਦਾ ਆਇਲ, ਪਹਿਲੀ ਗੱਲ ਤਾਂ ਅੱਜ ਦੀ ਜਨਰੇਸ਼ਨ ਨੂੰ ਅਲਸੀ ਬਾਰੇ ਬਹੁਤ ਘੱਟ ਪਤਾ ਹੈ। ਇਹ ਅਲਸੀ ਦਾ ਤੇਲ ਆਪਣੀ ਬੋਡੀ 'ਚ, ਇਹਦੇ 'ਚ ਓਮੇਗਾ 3 ਹੁੰਦਾ ਹੈ ਸਭ ਤੋਂ ਜ਼ਿਆਦਾ, ਠੀਕ ਹੈ। ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨੂੰ ਪਤਾ ਹੀ ਨਹੀਂ ਅਲਸੀ ਬਾਰੇ, ਠੀਕ ਹੈ। ਅਲਸੀ ਆਪਣੀ ਬੋਡੀ 'ਚ 80 ਪ੍ਰਕਾਰ ਦੇ ਰੋਗ ਦੂਰ ਕਰਦੀ ਹੈ।
ਅੱਛਾ ਜੀ।
ਖਾਣ ਦਾ ਤਰੀਕਾ ਤੇ ਵਧੀਆ ਪਿਓਰਿਟੀ ਹੋਣੀ ਚਾਹੀਦੀ ਹੈ ਤੇਲ 'ਚ। ਹਰੇਕ ਚੀਜ਼ ਤੁਹਾਨੂੰ ਯੂਨਿਕ ਹੀ ਦੇਖਣ ਨੂੰ ਮਿਲੂਗੀ ਇਹਦੇ 'ਚ। ਜਿਵੇਂ ਆਹ ਯੈਲੋ ਮਸਟਰਡ ਹੈ, ਪੀਲੀ ਸਰੋਂ ਦਾ ਤੇਲ, ਠੀਕ ਹੈ।
ਹਾਂਜੀ।
ਤਾਂ ਇਹ 2 ਲੀਟਰ 'ਚ ਪੈਕਿੰਗ ਹੈ। ਪੈਕਿੰਗ 'ਚ ਅਸੀਂ ਖਾਸ ਧਿਆਨ ਦਿੰਦੇ ਹਾਂ, ਯੂਨੀਕ ਪੈਕਿੰਗ ਹੈ, ਉਹ ਤੁਸੀਂ ਦੇਖ ਹੀ ਰਹੇ ਹੋ, ਠੀਕ ਹੈ।
ਇਹ ਜਿਵੇਂ 2 ਲੀਟਰ ਹੈ, ਇਹਦਾ ਕੀ ਰੇਟ ਹੈ ਜੀ?
ਹਾਂ, ਇਹਦਾ ਰੇਟ ਜਿਵੇਂ 2 ਲੀਟਰ ਹੈ, ਇਹਦਾ 620 ਰੁਪਏ ਪ੍ਰਾਈਸ ਹੈ।
620 ਰੁਪਏ।
ਤੇ ਇਹਦੇ 'ਚ ਜਿਵੇਂ ਮੰਨ ਲਓ ਅੱਡੋ ਅੱਡ ਮਿਲ ਜਾਣਗੇ। ਆ ਵੁੱਡ ਪ੍ਰੈਸ ਤੁਹਾਨੂੰ ਕਾਲੀ ਸਰੋਂ ਦਾ ਹੈ, ਤਾਰੇ ਮੀਰੇ ਦਾ ਹੈ, ਤਿਲਾਂ ਦਾ ਵਗੈਰਾ। ਇਹ ਮਸਾਲੇ ਆ ਸਾਡੇ ਜਿਹੜੇ 60 RPM ਤੇ ਤਿਆਰ ਹੁੰਦੇ ਆ, ਠੀਕ ਹੈ।
ਹਾਂਜੀ।
ਇਹ ਜਿਵੇਂ ਧਨੀਆ ਪਾਊਡਰ ਹੈ, ਖੁਸ਼ਬੂ ਲੈ ਕੇ ਹੀ ਪਤਾ ਲੱਗ ਜੂਗਾ ਕਿੰਨੇ RPM ਤੇ ਰੈਡੀ ਹੋਇਆ ਮਾਲ।
RPM ਦਾ ਮਤਲਬ ਇਹਦਾ
ਓਕੇ ਜੀ।
RPM ਹੈ ਮੰਨ ਲਓ ਹੱਥਾਂ ਵਾਲੀ ਚੱਕੀਆਂ ਨਾਲ ਤਿਆਰ ਹੋਏ ਹੈ।
ਘੱਟ।
ਹਾਂ, ਘੱਟ ਮੂਵਮੈਂਟਸ, RPM ਘੱਟ ਹੈ ਨਾ ਉਹਨਾਂ ਦੇ ਕੀਤੇ ਹੋਏ।
ਖੁਸ਼ਬੂ ਆਉਂਦੀ ਆ। ਹੂੰ।
ਤੇ ਆ ਸਾਰੇ ਤੇ ਮੈਂ ਐਵੇਂ ਨਹੀਂ ਕਹਿੰਦਾ ਵੀ ਦਾਵਾ ਕਰਦਾ ਵੀ ਜੀ ਸਾਡੇ RPM ਘੱਟ ਹੈ ਜਾਂ ਵੁੱਡ ਪ੍ਰੈਸ। ਤੁਸੀਂ ਵਿਜ਼ਿਟ ਕਰੋ ਸਾਡੇ ਕੋਲ।
ਰਾਜਾਂ ਵਾਲੀ, ਰਾਜਾਂ ਵਾਲੀ।
ਹਾਂ, ਵਿਜ਼ਿਟ ਕਰੋਗੇ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵਾਕਈ ਚੀਜ਼ ਹੈ।
ਹਰੇਕ ਚੀਜ਼ ਵਿਜ਼ਿਟ ਕਰਨ ਤੋਂ ਬਾਅਦ ਆ ਚਿਬੜਾਂ ਦਾ ਪਾਊਡਰ ਹੈ ਜੀ।
ਅੱਛਾ ਜੀ।
ਜਿਹੜਾ ਯੂਨੀਕ ਹੈ, ਮਿਲਦਾ ਨਹੀਂ, ਪੂਰੇ ਮੇਲੇ 'ਚ ਘੁੰਮ ਲਓ ਜੇ ਤੁਹਾਨੂੰ ਕਿਤੇ ਚਿੱਬੜ ਜਾਂ ਚਿਬੜਾਂ ਦਾ, ਇਹੀ ਚੀਜ਼ ਹੈ।
ਅੱਛਾ ਜੀ।
ਠੀਕ ਹੈ, ਪ੍ਰੋਸੈਸ ਹੈ ਇਹਦਾ, ਜਿਵੇਂ ਕੱਚੇ ਚਿੱਬੜ ਹੁੰਦੇ ਆ, ਉਹਨਾਂ ਦਾ ਛਿਲਕਾ ਲਾ ਕੇ ਉਹਨਾਂ ਨੂੰ ਮਿੱਟੀ 'ਚ ਸੁਕਾ ਹਾਂ, ਉਹ ਪਹਿਲਾਂ ਮਾਲਾ ਬਣਾਉਂਦੇ ਸੀ, ਉਹ ਕਾਲੇ ਹੋ ਜਾਂਦੇ ਆ।
ਆਪਾਂ ਮਾਲਾ ਜੀ ਬਣਾ ਕੇ। ਹਾਂ।
ਇਹਨਾਂ ਨੂੰ ਛਿੱਲ ਕੇ ਮਿੱਟੀ 'ਚ ਹੀ ਸੁੱਟ ਦਿਓ।
ਅੱਛਾ ਜੀ।
ਉੱਥੋਂ ਫਿਰ ਇਕੱਠੇ ਕਰ ਲਓ, ਇਹ ਵਾਈਟ ਰਹਿੰਦੇ ਆ। ਆਪਾਂ ਮਾਲਾ 'ਚ ਪਰੋ ਦਿੰਨੇ ਆ, ਉਹ ਕਾਲੇ ਪੈ ਜਾਂਦੇ ਆ।
ਮਿੱਟੀ ਕਿਵੇਂ
ਇਹਨਾਂ ਦੀ ਖੁਸ਼ਬੂ ਹੈ, ਉਹ ਹੀ ਤੁਹਾਨੂੰ ਯੂਨੀਕ ਮਿਲੂਗੀ। ਖੁਸ਼ਬੂ ਲਓਗੇ, ਪਤਾ ਲੱਗੂਗਾ ਵੀ ਹਾਂ ਕੀ ਚੀਜ਼ ਖਾ।
ਰੇਟ ਕੀ ਰੇਟ ਦਾ?
ਹਾਂਜੀ।
ਰੇਟ ਕੀ ਇਹਦਾ?
ਰੇਟ ਇਹਦਾ ਜਿਵੇਂ 250 ਰੁਪਏ ਦੀ ਪੈਕਿੰਗ ਪੈਂਦੀ ਆ ਅੱਧੇ ਕਿਲੋ।
ਤੇ ਪਾਊਡਰ ਕਿਹੜਾ?
ਇਹਦੇ 'ਚ ਬਾਅਦ 'ਚ ਪਾਊਡਰ ਤਿਆਰ ਹੋ ਜਾਂਦਾ ਹੈ। ਠੀਕ ਹੈ, ਕੱਚੇ ਆ, ਛਿਲਕੇ ਲਾ ਕੇ ਸੁਕਾ ਕੇ ਇਹਨਾਂ ਦਾ ਪਾਊਡਰ ਤਿਆਰ ਹੋ ਗਿਆ। ਚਟਣੀ 'ਚ ਪਾਓ, ਸਬਜ਼ੀਆਂ 'ਚ ਪਾਓ, ਜਿਹਦੇ 'ਚ ਤੁਹਾਨੂੰ ਇਹਦਾ ਟੇਸਟ ਵਧੀਆ ਲੱਗਦਾ ਪਾ ਸਕਦੇ ਹੋ। ਹਰੇਕ ਚੀਜ਼ ਤੁਹਾਨੂੰ ਯੂਨੀਕ ਹੀ ਮਿਲੂਗੀ।
ਉਹ ਤੁਹਾਡੇ ਕੋਲ ਮਸਾਲੇ ਤੇ ਤੇਲ।
ਮਸਾਲੇ ਤੇ ਤੇਲ ਹੈ ਤੇ
ਔਰਗੈਨਿਕ ਆਪਦੇ ਬਣਾਏ ਹੋਏ ਮਿਲਦੇ। ਜੇਕਰ ਤੁਸੀਂ ਇਹ ਮਸਾਲੇ ਜਾਂ ਤੇਲ ਲੈਣ ਬਾਰੇ ਸੋਚ ਰਹੇ ਹੋ ਜਾਂ ਵਧੀਆ ਔਰਗੈਨਿਕ ਚੀਜ਼ਾਂ ਬਾਰੇ, ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਜਿਹੜੇ ਵੀ ਪ੍ਰੋਡਕਟ ਇਹਨਾਂ ਨੇ ਦਿਖਾਏ ਆ, ਉਹਨਾਂ ਬਾਰੇ ਤੁਸੀਂ ਇਹਨਾਂ ਤੋਂ ਜ਼ਿਆਦਾ ਡਿਟੇਲ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ ਜੀ।